ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi vlog. ਤੇ ਆਹ ਦੇਖੋ, ਤੁਸੀਂ ਕਹੋਗੇ ਕਿ ਜਿੰਨੇ ਵਲੌਗ ਦੇਖੇ ਸਾਰਿਆਂ 'ਚ ਸੂਟ ਸੂਟ ਹੀ ਹੋਇਆ ਪਿਆ ਹੈ। ਤੇ ਆਹ ਦੇਖੋ, ਭਾਬੀ ਸਾਡੀ ਨੇ ਜਾ ਕੇ ਹੋਰ ਢੇਰ ਸੂਟਾਂ ਦਾ ਚੁੱਕ ਲਿਆਂਦਾ ਤੇ ਕਹਿੰਦੀ, ਲਓ ਕੁੜੀਓ, ਸੂਟ ਹੀ ਸੂਟ।
ਤੂੰ ਫੇਰ ਭੇਜਿਆ ਵੇਖੀ ਬੋਲੂ।
ਤੇ ਉਧਰ ਮਿਸਟਰ ਐਂਡ ਮਿਸਿਜ ਬਾਸੀ ਹੁਣੀ ਨੇ ਨਾ ਜਿਹੜੇ
ਖੜੇ ਚੁੱਪ ਕਰ।
ਲਾਈਵ ਹੋਏ ਹੋਏ ਨੇ ਉਹ। ਇਹਨਾਂ ਨੂੰ ਮੈਸੇਜ ਕਰੋ ਕਿ
ਖੜ ਜਾ। ਕੁੱਤੀ ਨੂੰ ਪਤਾ ਲੱਗਣ ਨਹੀਂ ਡਿਆ ਅੰਨੀ ਨੂੰ।
ਸੋਨੂ, ਇਹਨਾਂ ਨੂੰ ਮੈਸੇਜ ਕਰੋ, ਇਹ ਕੰਗ ਫੈਮਿਲੀ ਤੋਂ ਮੈਸੇਜ ਕਰਕੇ, ਗਗਨ ਕਹਿੰਦੀ ਮੇਰੇ ਕਮਰੇ 'ਚ ਬਾਹਰ ਨਿਕਲੋ, ਇਹਨੂੰ ਫੇਰ ਪਤਾ ਲੱਗੂਗਾ ਕਿ ਇਹ ਰਾਣੀ ਭਾਬੀ ਦਾ ਨੰਬਰ ਹੈ। ਦੀਦੀ ਕਹਿ ਮਾੜਾ ਜਿਹਾ, ਕਹਿ ਗਗਨ ਕਹਿੰਦੀ ਮੇਰੇ ਕਮਰੇ 'ਚ ਬਾਹਰ ਨਿਕਲੋ, ਦੇਖੀ।
ਕੀ ਗੱਲ
ਉਧਰ ਅਮਨ ਨਾਲ ਲਾਈਵ ਬੈਠੀ ਹੋਈ ਹੈ, ਦੇਖੋ। ਤੁਸੀਂ ਕਹਿੰਦੇ ਇਹਨੂੰ ਨਾਲ ਨਹੀਂ ਲੈ ਕੇ ਆਏ, ਉਹ ਚਿੱਲ ਮਾਰਨ ਦੀ ਹੈ, ਲਾਈਵ ਬੈਠੀ ਹੋਈ ਮੌਜਾਂ ਨਾਲ ਉਹ। ਉਧਰ ਉਹ ਮੈਡਮ ਜੀ ਨੇ ਪਾਸਤਾ ਰੱਖਤਾ। ਪਾਸਤਾ ਭਾਬੀ ਅੱਜ ਸਾਰਾ ਦਿਨ ਖਾ ਖਾ ਕੇ ਹੀ ਨਿਕਲੇ।
ਆ ਦੇ ਹੁਣ ਕਹਿੰਦੀ ਰਾਣੀ ਭਾਬੀ ਤੈਨੂੰ ਕਹਿੰਦੀ ਤੂੰ ਵਿੱਚ ਉਹੀ ਮੈਸੇਜ ਕਰਦੀ, ਤੈਨੂੰ ਨੀ ਪਤਾ ਲੱਗਣਾ ਲਾਈਵ ਬੈਠੀ ਤੈਨੂੰ।
ਨਹੀਂ, ਸਾਨੂੰ ਨੀ ਪਤਾ ਲੱਗਦਾ ਪਿਆ।
ਮੈਂ ਲੈਤਾ ਰਾਣੀ ਭਾਬੀ
ਹਾਂਜੀ, ਤੁਸੀਂ ਆ ਗਏ ਫਤਿਹ, ਤੁਸੀਂ ਤਾਂ ਪਾਪਾ ਕੋਲ ਚੱਲੇ ਸੀ।
ਕਹਿੰਦੀ ਰਾਣੀ ਭਾਬੀ ਤੈਨੂੰ ਇੱਥੇ।
ਚਲੋ ਕੋਈ ਪਛਾਣ ਨਹੀਂ ਕਿਹੜੀ ਮਾਮੀ ਕਿਹੜੀ, ਕੋਈ ਕਿਸੇ ਨੂੰ ਆਂਟੀ ਕਹੀ ਜਾਂਦਾ, ਕੋਈ ਕਿਸੇ ਨੂੰ ਭੂਆ ਕਹੀ ਜਾਂਦਾ ਹੈ।
ਹਾਂ, ਸਹੀ ਗੱਲ ਹੈ।
ਤੇ ਅਸੀਂ ਨਾ ਵੈਸੇ ਦੁਪਹਿਰ ਦੀ ਰੋਟੀ, ਤੁਸੀਂ ਮੰਨੋਗੇ ਅਸੀਂ ਕਿੰਨੇ ਵਜੇ ਖਾਧੀ?
6 ਵਜੇ।
6 ਵਜੇ ਖਾਧੀ, ਕਿਉਂਕਿ ਕਿਸੇ ਨੂੰ ਭੁੱਖ ਹੀ ਨਹੀਂ ਸੀ ਲੱਗ ਰਹੀ ਤੇ 6 ਵਜੇ ਜਾ ਕੇ ਭੁੱਖ ਲੱਗੀ। ਤੇ ਹੁਣ ਟਾਈਮ ਹੋ ਗਿਆ ਜੀ ਪੂਰੇ, ਆ ਦੇਖੋ ਅਸੀਂ ਵਾਚ ਲਾ ਕੇ ਕਿਚਨ ਚ ਆਏ ਹਾਂ, ਟਾਈਮ ਹੋ ਗਿਆ ਪੂਰਾ 9:15 ਦਾ ਤੇ ਅਸੀਂ ਬਣਾ ਰਹੇ ਹਾਂ ਪਾਸਤਾ।
ਮੈਂ ਉੱਧਰ ਵੀ ਦਿਖਾ ਕੇ ਆਵਾਂ ਜਿਹੜਾ ਆ।
ਅੱਜ ਮੈਨੂੰ ਲਵੀ ਦੇ ਹੱਥ ਦਾ ਪਾਸਤਾ ਖਾਣ ਨੂੰ ਮਿਲੂਗਾ। ਮੇਰੇ ਮੂੰਹ 'ਚ ਪਾਣੀ ਆ ਰਿਹਾ ਵੀ ਸੱਚੀ ਮੇਰਾ।
ਮੈਂ ਕਿਹਾ ਉਸ ਦਿਨ ਆਏ ਸੀ, ਫਿਰ ਪਾਸਤਾ ਬਣਾਉਣਾ ਰਹਿ ਗਿਆ ਸੀ, ਅਸੀਂ ਕਿਹਾ ਅੱਜ ਹੀ ਬਣਾ ਕੇ ਖਵਾ ਦਈਏ।
ਆ ਕਿੱਦਾਂ ਕੱਟਣੀਆਂ ਨੇ?
ਇਹ ਲੰਮੀਆਂ ਲੰਮੀਆਂ ਕੱਟਣੀਆਂ।
ਮੈਂ ਪਹਿਲਾਂ ਸ਼ਿਮਲਾ ਮਿਰਚਾਂ ਕੱਟਦਾ, ਫਿਰ ਮੈਂ ਤੁਹਾਨੂੰ ਜੋ ਵੀ ਜਿੱਦਾਂ ਵੀ ਲਵੀ ਪਾਸਤਾ ਬਣਾਏਗੀ ਨਾ ਤੇ ਫਿਰ ਆਪਾਂ ਤੁਹਾਨੂੰ ਟੇਸਟ ਕਰਕੇ ਦੱਸਾਂਗੇ, ਨਾਲੇ ਪੂਰੀ ਰੈਸਪੀ ਵੀ ਦੇਵਾਂਗੇ ਨਾਲ।
ਫਿਰ ਟੇਸਟ ਕਰਕੇ ਦੱਸਾਂਗੇ। ਸਹੀ ਗੱਲ ਹੈ।
ਜੇ ਕੱਲ ਨੂੰ ਕਿਸੇ ਨੇ ਬਣਾਉਣਾ ਹੋਵੇ ਤਾਂ ਉਹਨਾਂ ਨੂੰ ਆਸਾਨ ਰਹੇ, ਤੁਸੀਂ ਵੀ ਬਣਾ ਸਕੋ ਆਰਾਮ ਦੇ ਨਾਲ। ਤੇ ਉਧਰ ਪਿੰਡ ਵਾਲੀ ਫੈਮਿਲੀ ਸਾਡੀ ਲਾਈਵ ਹੋਈ ਬੈਠੀ ਆ।
ਹਾਂਜੀ, ਅੱਛਾ।
ਹੋਰ ਉਹ ਲਾਈਵ ਹੋਈ ਬੈਠੀ ਨੇ।
ਕੁਝ ਬੋਲੋ।
ਚੌਪਰ ਦਵਾਂ? ਚੌਪਰ ਤੇ ਕਰ ਲੈ।
ਮੈਂ ਬੋਲਦੀ ਆ, ਮੈਂ ਦਿਮਾਗ 'ਚ ਮੇਰੇ ਚੱਲਣ ਦਿਆ ਵੀ ਲਵੀ ਕੌਣ ਹੈ, ਮੈਂ ਦੱਸਣਾ ਦੱਸਣਾ, ਮੈਂ ਆਪ ਹੀ ਉਲਝ ਗਈ ਆ।
ਸਾਡੇ ਮਾਮਾ ਜੀ ਦੀ
ਲਵੀ ਹੈਗੀ ਨੇ ਸਾਡੇ ਮਾਮਾ ਜੀ ਦੀ ਪੋਤ ਨੂੰ।
ਪੋਤਰੇ ਨੂੰ।
ਹਾਂ, ਮਤਲਬ ਅਸੀਂ ਇਹਨਾਂ ਦੇ ਭੂਆ ਜੀ ਲੱਗਦੇ ਆ। ਵੈਸੇ ਅਸੀਂ ਨਾ ਸਾਡੀ ਸਾਰਿਆਂ ਦੀ ਏਜ ਬਰਾਬਰ ਹੈ ਤੇ ਅਸੀਂ ਕਿਸੇ ਨੂੰ ਭੂਆ ਫੁੱਫੜ ਨਹੀਂ ਕਹਿੰਦੇ ਹੈਗੇ, ਇੱਕ ਦੂਜੇ ਦਾ ਨਾਂ ਲੈ ਕੇ ਬੁਲਾ ਰਹੇ ਹਾਂ।
ਨਾਲ
ਚਲੋ ਫਤਿਹ, 2 ਮਿੰਟ ਰੁਕ ਜਾਓ, ਹੁਣ ਜਦੋਂ ਪਾਸਤਾ ਬਣਾਉਣਗੇ ਨਾ ਫਿਰ ਆਪਾਂ ਉਹਦੀ ਵੀਡੀਓ ਸ਼ੂਟ ਕਰਾਂਗੇ, ਠੀਕ ਹੈ? ਲੋ ਜੀ, ਪਹਿਲਾਂ ਨਾ
ਰੋਸਟ ਹੋਣਗੇ, ਫਿਰ ਆਪਾਂ ਸ਼ਿਮਲਾ ਮਿਰਚ ਪਾਵਾਂਗੇ।
ਹਾਂ ਥੋੜੇ ਜਿਹੇ ਪਿਆਜ਼ ਰੋਸਟ ਕਰਕੇ ਸ਼ਿਮਲਾ ਮਿਰਚ ਪਾਣੀਆਂ ਨੇ, ਉਸ ਤੋਂ ਬਾਅਦ ਪਾਸਤਾ ਪਿਆ, ਇਹ ਤਾਂ ਆਪਾਂ ਤੁਹਾਨੂੰ ਪਤਾ ਹੀ ਹੈ ਲਾਸਟ ਤੇ। ਨੋ ਨੋ, ਡਿੱਗ ਨਾ ਜਾਇਓ। ਉਹ ਪਰਨੀਤ ਹੋਰੀ ਕਹਿੰਦੇ ਵੀ ਅਸੀਂ ਬਾਹਰ ਜਾਣਾ। ਤੇ ਤੁਹਾਨੂੰ ਦੱਸਿਆ ਸੀ ਜਿਵੇਂ ਨਾ ਮਿਸਤਰੀ ਲੱਗੇ ਹੋਏ, ਕੰਮ ਚੱਲ ਰਿਹਾ ਸੀਗਾ ਤੇ ਅਸੀਂ ਕਰ ਕੁਰ ਕੇ ਕੰਮ ਹੁਣ ਫ੍ਰੀ ਹੋਏ ਆ, ਸਫਾਈ ਸਫੂਈ ਕਰਕੇ, ਤੇ ਹੁਣ ਅਸੀਂ ਕਹੇ ਪਾਸਤੇ ਦੀ ਤਿਆਰੀ ਕਰ ਲਈਏ।
ਪਰੇਸ਼ਾਨ ਤੇ ਨਹੀਂ ਉਹਨਾਂ ਕੋਲ।
ਕਿਹੜੀਆਂ ਕਿਹੜੀਆਂ ਨੇ ਆਹ? ਆ ਲਓ ਜੀ। ਹਾਂਜੀ, ਮੇਰੀ ਗੱਲ ਸੁਣੋ, ਜਦੋਂ ਤੁਸੀਂ ਮੰਨਣਾ ਨਹੀਂ ਹੁੰਦਾ ਤੁਸੀਂ ਪੁੱਛਦੇ ਕਾਹਤੋਂ ਹੁੰਦੇ ਹੋ ਮੈਨੂੰ? ਜਾਓ ਫਿਰ ਡਿੱਗੋਗੇ, ਮਜ਼ਾ ਆ ਜਾਏਗਾ, ਜਾਓ। ਤੇ ਆਹ ਸਾਰੇ ਜੀ ਪਏ ਨੇ ਚਿੱਲੀ ਫਲੇਕਸ,
ਹਾਂਜੀ, ਰੈੱਡ ਚਿੱਲੀ ਫਲੇਕਸ, ਔਰਗੈਨੋ।
ਆਹ ਹੈਗਾ ਆਪਣਾ ਓਰੇਗਨੋ, ਆਹ ਪੀਜ਼ਾ ਸੌਸ ਹੈ,
ਹਾਂ, ਪੀਜ਼ਾ ਨਹੀਂ, ਪੀਜ਼ਾ ਸੌਸ ਨਹੀਂ, ਵੈਸੇ ਮਿਓਨੀਸ ਹੈ।
ਇਹ ਹੈਗੀ ਆ, ਠੀਕ ਹੈ, ਮਿਓਨੀਜ਼ ਹੈ, ਇਹ ਹੈਗੀ ਆ ਆਪਣੀ ਗਾਰਲਿਕ ਚਿੱਲੀ ਸੌਸ।
ਹਾਂਜੀ, ਗਾਰਲਿਕ ਚਿੱਲੀ
ਲਓ ਜੀ, ਤੇ ਆਹ ਹੈਗੀ ਆ ਆਪਣੀ pizza and pasta sauce, it means ਬਹੁਤ ਵਧੀਆ ਬਣਨ ਵਾਲਾ। ਅੱਛਾ, ਇਹਦੇ ਨਾਲ ਇੱਕ ਹੋਰ ਹੈ ਇਹ।
ਤੇ ਐਂਡ ਤੰਦੂਰੀ ਸੌਸ ਥੋੜਾ ਫਲੇਵਰ ਵਾਸਤੇ।
ਅੱਛਾ, ਇਹ ਤੰਦੂਰੀ ਮਾਇਓ, ਅਰੇ ਵਾਹ। ਇਹਨੇ ਤੁਸੀਂ ਇਹ ਦੇਖ ਲਓ ਕਿ ਪਾਸਤਾ ਬਹੁਤ ਹੀ ਘੈਂਟ ਬਣਨ ਵਾਲਾ ਹੈ ਤੇ ਮੈਨੂੰ ਐਂ ਲੱਗਦਾ ਹੁਣ ਸਭ ਤੋਂ ਵੱਧ ਮੈਂ ਹੀ ਖਾਣਾ।
ਤੇ ਵਿੱਚ ਨਮਕ ਪਾਣਾ ਆਪਾਂ, ਕਾਲੀ ਮਿਰਚ ਪਾਉਣੀ ਹੈ।
ਤੇ ਆਪਾਂ ਨੇ ਅਸੀਂ ਆਪਣੇ ਚੈਨਲ ਤੇ ਦੱਸਾਂਗੇ ਬਕਾਇਦਾ ਉਸ ਚੈਨਲ ਦੇ ਬਾਰੇ, ਠੀਕ ਹੈ? ਤੇ ਤੁਸੀਂ ਸਾਰਿਆਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਜਾ ਕੇ, ਉਹ ਤੇ ਤੁਹਾਨੂੰ ਐਵੇਂ ਦੀਆਂ ਘੈਂਟ ਘੈਂਟ ਰੈਸਪੀਜ਼ ਬਹੁਤ ਮਿਲਿਆ ਕਰਨਗੀਆਂ, ਠੀਕ ਹੈ, ਦੇਖਣ ਨੂੰ। ਤੇ ਬਾਕੀ ਜਿਨ੍ਹਾਂ ਨੇ ਸੂਟ ਸਾਟ ਸੀਨੇ ਸਿੱਖਣੇ ਨੇ, ਉਹ ਵੀ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਮਿਲਿਆ ਕਰਨਗੀਆਂ, ਠੀਕ ਹੈ?
ਹਾਂਜੀ।
ਮਤਲਬ ਜਿਵੇਂ ਤੁਹਾਨੂੰ ਸਾਡੇ ਵਲੋਗਾਂ ਦੇ ਵਿੱਚ ਰੌਣਕ ਮਿਲਦੀ ਹੈ, ਉਵੇਂ ਇੱਧਰ ਵੀ ਮਿਲਿਆ ਕਰੂਗੀ। ਤੇ ਬਾਕੀ ਹੁਣ ਪਹਿਲੇ ਮੇਰੇ ਮੂੰਹ 'ਚ ਪਾਣੀ ਆ ਰਿਹਾ, ਮੇਰੇ ਕੋਲ ਜ਼ਿਆਦਾ ਬੋਲਿਆ ਨਹੀਂ ਜਾ ਰਿਹਾ ਕਿ ਮੈਂ ਛੇਤੀ ਛੇਤੀ ਪਾਸਤਾ ਬਣੇ ਤੇ ਮੈਂ ਖਾਵਾਂ, ਕਿਉਂਕਿ ਦੂਜੇ ਪਾਸੇ ਨਾ ਉਹ ਸੂਟ ਲਾਈ ਬੈਠੇ ਨੇ ਤੇ ਉਹ ਕਹਿੰਦੇ ਸੂਟ ਦੇਖ ਲਓ, ਤੇ ਮੈਂ ਕਿਹਾ ਮੈਂ ਆਉਣੀ ਆ ਲਵੀ ਦੀ ਹੈਲਪ ਕਰਵਾ ਕੇ ਨਾਲ, ਤੇ ਫੇਰ ਅਸੀਂ ਮੈਂ ਕਿਹਾ ਆ ਕੇ ਆਰਾਮ ਦੇ ਨਾਲ ਬਹਿ ਕੇ ਸੂਟ ਦੇਖਦੇ ਆ।
ਹਾਂਜੀ,
ਤੇ ਫਤਿਹ ਤੇ ਪ੍ਰਨੀਤ ਅਜੇ ਵੀ ਤੁਸੀਂ ਹਟ ਨਹੀਂ ਰਹੇ। ਪਹਿਲਾਂ ਮੈਨੂੰ ਆ ਦੱਸਿਓ, ਤੁਹਾਨੂੰ ਆ ਮੂੰਹ ਭੈੜਾ ਲੱਗਦਾ? ਕਿਹੜੇ ਪਾਸੇ ਗੁਗਲਾ ਬੁਗਲਾ ਜਿਹਾ ਐਡਾ ਸੋਹਣਾ ਮੂੰਹ ਹੈ, ਕਿਹੜੇ ਪਾਸੇ ਭੈੜਾ ਮੂੰਹ ਹੈ?
ਸਹੀ ਗੱਲ ਹੈ।
ਹਾਂਜੀ, ਕਿਹੜੀ ਰੈਸਪੀ ਤੁਸੀਂ ਕਹਿ ਰਹੇ ਹੋ?
ਮੈਂ ਕਿਹਾ ਸਵੇਰੇ ਆਪਾਂ ਸੈਂਡਵਿਚ ਬਣਾਵਾਂਗੇ।
ਅਸੀਂ ਜਾਣਾ ਸਵੇਰੇ ਘੱਟੋ ਘੱਟ 7 ਵਜੇ ਨਿਕਲਣਾ, ਤੇ ਮੈਡਮ ਜੀ ਕਹਿ ਰਹੇ ਨੇ ਸਵੇਰੇ ਸੈਂਡਵਿਚ ਬਣਾਉਣੇ ਨੇ।
ਤੇ ਆਪਾਂ ਸਵੇਰੇ,
ਇਹਦਾ ਮਤਲਬ ਕਿ ਦੁਬਾਰਾ ਜਿਹੜਾ ਗੇੜਾ ਸਾਡਾ ਬਹੁਤ ਜਲਦੀ ਹੀ ਲੱਗੂਗਾ।
ਹਾਂਜੀ, ਹਾਂ, ਨੈਕਸਟ ਟਾਈਮ ਆਪਾਂ ਮਨਚੂਰੀਅਨ ਦੀ ਰੈਸਿਪੀ ਦਵਾਂਗੇ।
ਬਸ ਫਿਰ ਮੈਨੂੰ ਲੱਗਦਾ ਜਦ ਤੁਸੀਂ ਸਾਡੇ ਕੋਲ ਪਿੰਡ ਆਏ ਨਾ, ਸਾਰਾ ਸਮਾਨ ਲਿਆ ਕੇ ਦੇ ਦਾਂਗੇ ਕਿਚਨ 'ਚ, ਤੁਸੀਂ ਵੀ ਕੰਮ ਕਰਿਓ।
ਸਹੀ ਗੱਲ ਏ, ਸਹੀ ਗੱਲ ਏ।
ਦੱਸੋ ਜੋ ਕੁਝ ਤੁਸੀਂ ਦੱਸਣਾ, ਜੋ ਜੋ ਤੁਹਾਨੂੰ ਬਣਾਉਣਾ ਆਉਂਦਾ ਨਾ, ਉਹ ਸਾਰਾ ਕੁਝ ਦੱਸੋ।
ਹਾਂਜੀ, ਮੈਂ ਕਿਹਾ ਹਰ ਵਾਰੀ ਅਸੀਂ ਤੁਹਾਡੇ ਨਾਲ, ਹਾਂਜੀ, ਹਰ ਵਾਰੀ ਮੈਂ ਕਿਹਾ ਤੁਹਾਡੇ ਨਾਲ ਵਾਸਤੇ ਕੁਝ ਅਲੱਗ ਜਿਹਾ ਅਸੀਂ ਕਰਾਂਗੇ।
ਪਿੱਛੇ ਟੀਵੀ 'ਚ ਨਿਊਜ਼ ਚੱਲ ਰਹੇ ਨੇ, ਉਹ ਸਾਡਾ ਭਰਾ ਤੇ ਨਿਊਜ਼ ਦੇਖ ਰਿਹਾ, ਪਲੀਜ਼ ਉਹਨੂੰ ਇਗਨੋਰ ਕਰਿਓ, ਠੀਕ ਹੈ, ਤੁਸੀਂ ਬੈਕਗ੍ਰਾਉਂਡ ਨਿਊਜ਼ ਨੂੰ।
ਹਾਂਜੀ, ਇਸ ਕਰਕੇ ਰੌਲਾ ਬਹੁਤ ਪੈ ਰਿਹਾ ਹੈ।
ਅੱਛਾ, ਇੱਕ ਮਨਚੂਰੀਅਨ ਬਣਾਉਣਾ ਆਉਂਦਾ, ਇੱਕ ਪਾਸਤਾ, ਸੈਂਡਵਿਚ, ਹੋਰ
ਸਾਰਾ ਕੁਝ ਬਣਾਉਣਾ ਆਉਂਦਾ ਹੈ।
ਸਾਰਾ ਕੁਝ ਬਣਾਉਣਾ ਆਉਂਦਾ।
ਹਾਂਜੀ,
ਤੇ ਲਓ ਜੀ, it means ਤੁਹਾਨੂੰ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਰੈਸਪੀਜ਼ ਦੇਖਣ ਨੂੰ ਮਿਲਿਆ ਕਰਨ। ਕੌਣ ਆ ਗਿਆ ਬਾਹਰ?
ਇੱਕ ਬੰਦਾ ਹੋਰ ਆ ਗਿਆ ਬਾਹਰੋਂ।
ਇੱਕ ਬੰਦਾ ਹੋਰ ਆ ਰਿਹਾ ਹੈ ਬਾਹਰੋਂ।
ਲੱਗਦਾ ਪਾਸਤੇ ਦੀ ਇਹਨਾਂ ਨੂੰ ਖੁਸ਼ਬੂ ਚੜੀ।
ਇਹਨਾਂ ਰਾਣੀ ਦਾ ਪਜਾਮਾ ਪਾਇਆ, ਮੇਰਾ ਪਜਾਮਾ ਥੱਲੇ ਡਿੱਗੀ ਜਾਂਦਾ।
ਕੌਣ ਆ ਰਿਹਾ? ਆ ਦੀਦੀ ਨੇ ਰਾਣੀ ਭਾਬੀ ਦਾ ਪਜਾਮਾ ਤੇ ਪੂਰਾ ਨਾਈਟ ਸੂਟ ਪਾ ਰੱਖਿਆ ਤੇ ਇਹ ਪੂਰਾ ਹੀ ਨਹੀਂ ਆ ਰਿਹਾ ਦੀਦੀ ਨੂੰ।
ਕੀ ਲੱਗਣ ਡਈ ਨੇ?
ਦੀਦੀ, ਭਾਜੀ ਕਹਿੰਦੇ ਰੋਟੀ ਖਾਣੀ, ਪੁੱਛੋ ਭਲਾ ਵੀ ਖਾਣੀ ਹੈ। ਲਓ ਜੀ, ਇੱਧਰ ਨਿਊਜ਼ ਚੱਲਣ ਤੇ ਮੈਨੂੰ ਤਾਂ ਲੱਗਿਆ ਕੋਈ ਬੈਠਾ ਹੈ ਉੱਥੇ, ਤਾਂ ਕੋਈ ਹੈ ਹੀ ਨਹੀਂ।
ਉਹ ਡੈਡੀ ਮੈਨੂੰ ਲੱਗਦਾ ਚਲੇ ਗਏ ਹੋਣੇ ਨੇ ਅੰਦਰ, ਪਰ ਵੇਖੋ ਏਸੀ 'ਚ ਜਿਹੜੇ ਬੰਦੇ ਬੈਠੇ ਹੋਏ ਨੇ ਉਹਨਾਂ ਦੇ ਦਰਸ਼ਨ ਕਰਾਓ।
ਹਾਂ, ਅੰਦਰ ਏਸੀ 'ਚ ਕੋਈ ਨਹੀਂ ਹੈਗਾ, ਬਸ ਭਾਜੀ ਹੈ ਤੇ ਇੱਧਰ ਰੋਟੀ ਖਾਧੀ ਜਾ ਰਹੀ ਹੈ, ਹੋਰ ਕੋਈ ਨਹੀਂ ਹੈਗਾ ਉੱਥੇ ਤਾਂ ਕੋਈ ਨਹੀਂ, ਬਸ ਭਾਜੀ ਹੈ ਤੇ ਸਨੀ ਹੈ। ਸਨੀ ਵੀ ਮੈਨੂੰ ਲੱਗਦਾ ਰੋਟੀ ਖਾ ਲਈ। ਥੋੜਾ ਜਿਹਾ ਨਾ ਉਹ ਕਰਕੇ ਹਾਂ, ਚਲੋ ਹੁਣ ਪਾਈ ਜਾਓ। ਲਓ ਚੱਕੋ ਜੀ, ਇਹ ਕੀ ਪਾਇਆ?
ਔਰ ਔਰਗੈਨੋ।
ਦੱਸੋ ਦੱਸੋ, ਐਨ ਘਬਰਾਣਾ ਨਹੀਂ ਹੈਗਾ।
ਨਹੀਂ, ਘਬਰਾਉਂਦੇ ਨਹੀਂ ਜੀ।
ਨਹੀਂ ਹੁਣ ਕਿ ਹੁਣ ਸਾਨੂੰ ਘਬਰਾਉਂਦੇ, ਹੁਣ ਤੁਹਾਡਾ ਬਣਦਾ ਏ।
ਔਰਗੈਨੋ ਪਾਣਾ ਆਪਣੇ ਟੇਸਟ ਦੇ ਅਕੋਰਡਿੰਗ, ਸਹੀ ਗੱਲ ਏ।
ਇਹ ਜਿਹਨੂੰ ਜਿੰਨਾ ਜਿੰਨਾ ਪਸੰਦ ਹੈ ਓਨਾ ਓਨਾ ਤੁਸੀਂ ਪਾਣਾ, ਠੀਕ ਹੈ। ਦੀਦੀ ਕੀ ਕਹਿੰਦੇ ਭਾਜੀ?
ਹਾਂਜੀ।
ਭਾਜੀ ਤੇ ਜਿੰਨਾ ਆਰਡਰ ਖਾਣਗੇ ਜੇ ਮੈਨੂੰ ਲੱਗਦਾ ਸਾਰਾ ਦਿਨ ਅੱਜ ਰੋਟੀ ਰੋਟੀ ਖਾਧਾ। ਦੀਦੀ ਨਿਊਜ਼ ਚੈਨਲ ਦੀ ਪਹਿਲਾਂ ਆਵਾਜ਼ ਘਟਾ ਗਿਆ। ਤੁਹਾਡੇ ਨਾਲ ਤਾਂ ਬਹੁਤ ਕੁਝ ਆਉਂਦਾ ਬਣਾਉਣਾ। ਮੈਂ ਕੈਮਰੇ ਦਾ ਪੂਰਾ ਫੋਕਸ ਮਾਰਿਆ ਹੋਇਆ ਕਿ ਤੁਹਾਨੂੰ ਸਾਰਾ ਚੰਗੀ ਤਰ੍ਹਾਂ ਦਿਖੇ।
ਤੰਦੂਰੀ ਸੌਸ ਆਪਣੇ ਟੇਸਟ ਦੇ ਅਕੋਰਡਿੰਗ ਜਿੰਨੀ ਤੁਸੀਂ ਪਾਣੀ ਹੈ ਫਲੇਵਰ ਵਾਸਤੇ।
ਹਾਂ, ਰੈਸਪੀ ਦਿੱਤੀ ਜਾ ਰਹੀ ਹੈ।
ਹਾਂਜੀ। ਕਹਿੰਦੇ ਬਹੁਤ ਟੇਸਟੀ ਬਣੇਗਾ।
ਇਹ ਤਾਂ ਲਵੀ ਉਹ ਨਹੀਂ ਕਰਦੇ ਹੁੰਦੇ ਇਦਾਂ ਫੜ ਫੜ ਕੇ ਅੱਗੋਂ ਹੱਥ ਮਾਰ ਮਾਰ ਕੇ ਆਹ ਫਲਾਣਾ ਮਸਾਲਾ ਹੈ।
ਆਹੋ, ਸਹੀ ਗੱਲ।
ਉਵੇਂ ਦੱਸ ਵੀ ਇਹ ਕੀ ਹੈ?
ਇਹ ਮਿਓਨੀਸ, ਇਹ ਵੈਜੀਟੇਬਲ ਮਿਓਨੀਸ ਹੈ, ਜਿਹਦੇ ਚ ਕੁਕੁੰਬਰ ਵਗੈਰਾ ਹੈ।
ਲਓ ਜੀ, ਇਹ ਮਿਓਨੀਜ਼। ਲਓ ਜੀ,
ਹਾਂ, ਕੁਕੁੰਬਰ ਵਾਲੀ।
ਲਓ ਜੀ, ਵੈਜ ਮਿਓਨੀਜ਼ ਐਡ ਕਰਤੀ। ਅੱਛਾ ਜੀ, ਤੁਸੀਂ ਕੰਮ ਹੀ ਫਤਿਹ ਦੀ ਟੀਵੀ ਦੀ ਵੋਲਿਊਮ ਘੱਟ ਕਰਕੇ ਆ ਬੇਟੇ।
ਆ ਗਏ ਸੀ।
ਇਹ ਗਾਰਲਿਕ ਚਿੱਲੀ ਹੈ।
ਓਕੇ, ਲਓ ਜੀ, ਦੇਖ ਲਈ garlic chilli.
Pizza pasta sauce.
ਬਸ ਇਹ ਪੀਜ਼ਾ ਪਾਸਤਾ ਔਰੇਗੈਨੋ, ਇਹਨਾਂ ਦੀ ਮਾਤਰਾ ਜ਼ਿਆਦਾ ਰੱਖਿਓ।
ਇਹਦਾ ਹੀ ਆਪਣਾ ਸਾਰੇ ਸਾਰੇ ਪਾਸਤੇ 'ਚ ਆਪਣਾ ਇਹਦਾ ਹੀ ਟੇਸਟ ਹੈ।
ਇੰਨੀ ਕੁ ਪਾਣੀ ਵਾਵਾ ਸਾਰੀ, ਮਤਲਬ ਉਹਦੀ ਆਵਾਜ਼ ਘੱਟ ਕਰਕੇ ਆ ਫਤਿਹ। ਫਤਿਹ, ਟੀਵੀ ਦੀ ਆਵਾਜ਼ ਘੱਟ ਕਰਕੇ ਆ। ਬਣ ਰਿਹਾ ਏ, ਜਲਦੀ ਜਾ।
ਇਹ ਆਪਣੀ ਵੈਜ ਮਿਓਨੀਸ।
ਵੈਜ ਮਿਓਨੀਜ਼ ਪਾਤੀ। ਲਓ ਜੀ, ਬਸ 5 ਕੁ ਮਿੰਟ ਹੋਰ ਤੇ ਪਾਸਤਾ ਆਪਣਾ ਰੈਡੀ ਹੈ।
ਆਪਾਂ ਥੋੜਾ ਜਿਹਾ ਨਮਕ ਤੇ ਕਾਲੀ ਮਿਰਚ ਪਾਵਾਂਗੇ।
ਲਿਆਓ ਜੀ, ਲਿਆਓ। ਫਤਿਹ, ਟੀਵੀ ਦੀ ਆਵਾਜ਼ ਘੱਟ ਕਰ ਦੋ
ਇਹ ਵੀ ਆਪਾਂ ਟੇਸਟ ਦੇ ਅਕੋਰਡਿੰਗ ਪਾਣਾ, ਜ਼ਿਆਦਾ ਨਹੀਂ ਪਾਣਾ ਹੈਗਾ।
ਕਿ ਤੇਜ਼ ਨਾ ਹੋ ਜੇ। ਹੈਂ, ਲਓ ਜੀ, ਅਸੀਂ ਦੇਸੀ ਕੰਮ ਕੀਤਾ ਆਪਣਾ, ਚੱਕ ਕੇ ਪਾਸਤਾ ਪਾ ਲਿਆ ਪਤੀਲੇ 'ਚ ਤੇ ਪਤੀਲੇ 'ਚ ਹੀ ਅਸੀਂ ਪਾਸਤਾ ਮਿਕਸ ਕਰ ਰਹੇ ਹਾਂ।
ਕੜਾਈ 'ਚ ਅਸੀਂ ਤਾਂ ਨਹੀਂ ਪਾਇਆ ਹੈਗਾ, ਇਹਨੂੰ ਜ਼ਿਆਦਾ ਸੇਕ ਲੱਗ ਜਾਂਦਾ ਤੇ ਇਹਨੇ ਜੁੜ ਜਾਣਾ ਸੀ।
ਹਾਂਜੀ,
ਇਸ ਕਰਕੇ ਆਪਾਂ ਪਤੀਲੇ 'ਚ ਪਾ ਕੇ ਇਹਨੂੰ ਮਿਕਸ ਕਰ ਲਿਆ। ਇਹਦੇ ਨਾਲ ਪਾਸਤਾ ਆਪਣਾ ਕੱਲਾ ਕੱਲਾ ਰਹੇਗਾ।
ਤੇ ਅਗਰ ਲੱਗੇ ਕਿ ਵੱਧ ਘੱਟ ਹੋ ਗਈ ਸੌਸ ਤੇ ਪਾ ਸਕਦੇ ਬਾਅਦ ਚੋਂ ਵੀ।
ਹਾਂਜੀ, ਬਾਅਦ ਪਾ ਸਕਦੇ ਆ, ਪਰ ਵੈਸੇ ਤਾਂ ਲੋੜ ਨਹੀਂ।
ਸ਼ੈਫ ਨੂੰ ਪੂਰਾ ਕੌਨਫੀਡੈਂਸ ਆਪਣੇ ਆਪ ਤੇ।
ਕਸਟਮਰ ਖੜਾ ਕਹਿ ਰਿਹਾ ਵੀ ਜੇ ਘਟ ਗਿਆ ਤੇ ਸ਼ੈਫ ਨੂੰ ਪੂਰਾ ਕੌਨਫੀਡੈਂਸ ਹੈ, ਸ਼ੈਫ ਕਹਿੰਦਾ ਕਿ ਕੋਈ ਵੀ ਲੋੜ ਨਹੀਂ ਹੈਗੀ।
ਸਹੀ ਗੱਲ ਏ। ਵੈਸੇ ਕੋਈ ਲੋੜ ਨਹੀਂ। ਹਾਂਜੀ,
ਤੇ ਲਓ ਜੀ ਚੱਕੋ,
ਕਿਉਂਕਿ ਪਾਸਤਾ ਹਲਕਾ ਫੁਲਕਾ ਤੇ ਨਾਰਮਲੀ ਵਧੀਆ ਲੱਗਦਾ, ਜ਼ਿਆਦਾ ਸਪਾਈਸ।
ਤੁਹਾਨੂੰ ਨਾ ਇਹਦੇ 'ਚ ਲਾਈਟ ਪੈ ਰਹੀ ਹੈ।
ਜਿਹਨੂੰ ਸਪਾਈਸੀ ਖਾਣਾ ਪਸੰਦ ਹੈ ਉਹ ਜ਼ਰੂਰ ਬਣਾ ਸਕਦਾ, ਪਰ ਅਸੀਂ ਆਪਣੇ ਹਿਸਾਬ ਨਾਲ ਬਣਾਇਆ ਹੈ।
ਹਾਂ, ਅਸੀਂ ਜ਼ਿਆਦਾ ਸਪਾਈਸੀ ਨਹੀਂ ਪਸੰਦ ਕਰਦੇ ਹੈਗੇ, ਅਸੀਂ
ਨਹੀਂ ਬਣਾਇਆ, ਸਾਡੇ ਬੱਚਿਆਂ ਨੇ ਵੀ ਖਾਣਾ, ਇਸ ਕਰਕੇ ਅਸੀਂ ਉਸ ਅਕੋਰਡਿੰਗ ਰੱਖਿਆ।
ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਬਣਾਇਆ ਪਾਸਤਾ।
ਸਹੀ ਗੱਲ।
ਤੇ ਜੀ ਫਲੈਸ਼ ਲਾਈਟ ਪੈ ਰਹੀ ਹੈ।
ਨਾਲ ਇਹਦੇ ਆਪਾਂ ਹੁਣ ਕੋਕ ਲਵਾਂਗੇ।
ਅੱਛਾ ਸ਼ਾਬਾਸ਼, ਪੂਰੀ ਪਾਰਟੀ ਹੈ।
ਫ੍ਰਿਜ 'ਚ ਕੱਢ ਲਓ ਬੋਤਲ।
ਬਸ ਠੀਕ ਹੈ ਜੀ, ਆਪਾਂ ਕੱਢਦੇ ਹਾਂ ਬੋਤਲ, ਬਸ ਆਪਾਂ ਪਲੇਟਾਂ 'ਚ ਪਾ ਕੇ ਫੇਰ ਕੱਢਦੇ ਹਾਂ ਬੋਤਲ।
ਹਾਂਜੀ ਹਾਂਜੀ। ਚਲੋ ਜੀ, ਸਾਡਾ ਪਾਸਤਾ
ਤੇ ਲਓ ਜੀ, ਇਹ ਨਾ ਫਲੈਸ਼ ਲਾਈਟ ਪੈ ਰਹੀ ਹੈ, that's why ਤੁਹਾਨੂੰ ਵਾਈਟ ਕਲਰ ਇਹਦਾ 'ਚ ਥੋੜਾ ਜਿਹਾ ਨਜ਼ਰ ਆ ਰਿਹਾ ਹੈ। ਤੇ ਪਾਸਤੇ ਦੀ ਸਮੈਲ ਬਹੁਤ ਹੀ ਘੈਂਟ ਆ ਰਹੀ ਹੈ। ਲਓ ਚੱਕੋ ਜੀ, ਪਲੇਟ ਵੀ ਇਦਾਂ ਦੀ ਹੋਣੀ ਚਾਹੀਦੀ ਹੈ, ਉਹਦੇ 'ਚ ਪਾ ਕੇ ਖਾਣਾ।
ਫੇਰ ਸਵਾਦ ਆਊਗਾ ਖਾਣ ਦਾ।
ਲਓ ਜੀ, ਆਹ ਲਓ ਜੀ, ਤੁਸੀਂ ਵੀ ਖਾਓ। ਲਓ ਜੀ, ਜੇ ਲਵੀ ਨਮਕ ਮਿਰਚ ਤੇ ਚੈੱਕ ਕਰ।
ਕਰ ਲਓ ਤੁਸੀਂ, ਮੇਰੇ ਹਿਸਾਬ ਨਾਲ ਤਾਂ ਸਹੀ ਰਹਿਣਾ।
ਲਵੀ ਮੈਨੂੰ ਕਹਿ ਰਹੀ ਕਿ ਗਗਨ ਤੂੰ ਚੈੱਕ ਕਰਕੇ ਦੱਸ, ਮੈਂ ਚੈੱਕ ਕਰਕੇ ਦੱਸਦੀ ਹਾਂ। ਘੈਂਟ ਬਣਿਆ ਪੂਰਾ। ਮੈਨੂੰ ਨਮਕ ਦੇਖਿਓ ਲਵੀ,
ਦਿਖਾਇਓ।
ਨਮਕ ਥੋੜਾ ਲੱਗ ਰਿਹਾ।
ਘੱਟ।
ਹਾਂ
ਹੂੰ, ਬਿਲਕੁਲ ਸਹੀ।
ਠੀਕ ਹੈ, ਦੇਖਿਆ ਸ਼ੈਫ ਨੂੰ ਕਿੰਨਾ ਕੌਨਫੀਡੈਂਸ ਹੈ, ਕਿਉਂਕਿ ਮੈਂ ਨਾ ਬਿਨਾਂ ਉਹਦੇ ਤੋਂ ਖਾਧਾ, ਵੈਜੀਟੇਬਲ ਨਹੀਂ ਲਈ, ਇਕੱਲਾ ਪਾਸਤਾ ਲੈ ਕੇ ਖਾ ਲਿਆ, ਬਟ ਸੱਚੀ ਕਹਾਂ ਤੇ ਬਹੁਤ ਜ਼ਿਆਦਾ ਟੇਸਟੀ ਬਣਿਆ।
ਹੂੰ।
ਤੇ ਹੁਣ ਵੈਸੇ ਵੀ ਅਸੀਂ ਦੋਨੇ ਨਹਾ ਲਈਆਂ ਤੇ ਫਰੈਸ਼ ਫਰੈਸ਼ ਲੱਗ ਰਿਹਾ। ਹੁਣ ਅਸੀਂ ਕੋਕ ਲੈਨੇ ਨਾਲ ਤੇ ਨਾਲ ਲੈਨੇ ਪਾਸਤਾ ਤੇ ਜ਼ਿੰਦਗੀ ਦੇ ਨਜ਼ਾਰੇ ਲੈਨੇ ਆ। ਇੰਨੀ ਆ ਲੋ ਜੀ ਚੱਕੋ ਕੋਕ ਵੀ ਦੇਖੋ। ਇੰਨੀਆਂ ਛੁੱਟੀਆਂ ਮਹੀਨੇ ਚੋਂ ਇੱਕ ਛੁੱਟੀ ਮੇਰੀ ਜਿਹੜੀ ਵਧੀਆ ਗਈ ਜਦੋਂ ਮੈਂ ਇੰਜੋਏ ਕੀਤਾ, ਨਹੀਂ ਤੁਸੀਂ ਮੈਨੂੰ 24 ਘੰਟੇ ਕਿਚਨ 'ਚ ਹੀ ਦੇਖਦੇ ਹੋ ਪਸੀਨੇ 'ਚ ਭਿੱਜੀ ਨੂੰ। ਤੇ ਅੱਜ ਮੇਰੀ ਇੰਨੀ ਸੇਵਾ ਹੋ ਰਹੀ, ਕਹਿੰਦੇ ਗਗਨ ਵਿਚਾਰੀ ਉੱਥੋਂ ਕੰਮ ਕਰਦੀ ਆਈ ਅਸੀਂ।
ਅਸੀਂ ਜਾਣ ਹੀ ਨਹੀਂ ਦਿੱਤਾ।
ਕੀ ਹੋ ਗਿਆ ਪ੍ਰਧਾਨ?
ਹਾਂਜੀ, ਚਲੋ ਚਲੋ।
ਆ ਛੋਟਾ ਪ੍ਰਧਾਨ ਨੀ ਮਾਣ ਭਾਜੀ।
ਸਭ ਕੁਝ ਸਹੀ।
ਲਵੀ ਬਸ ਕਹਿੰਦੀ ਵੀ ਕੀ ਲੈ ਕੇ ਆ?
ਸੌਸ ਲੈ ਕੇ ਆ ਜਾ। ਸੌਸ ਆ
ਸੌਸ ਲੈਣੀ।
ਅੱਛਾ, ਕਿੱਡੀ ਰੈਸਟੋਰੈਂਟ ਵਾਲੀ ਫੀਲਿੰਗ।
ਕਿਹਦਾ ਹੈ? ਆ ਕਿਹਦਾ?
ਇਹ ਚ ਮੈਨੂੰ ਪਾ ਦਿਓ ਜੂਠਾ ਇਹ।
ਇਹ ਗਗਨ ਦੀਦੀ ਦਾ।
ਅੱਛਾ,
ਹਾਂਜੀ, ਕਿੱਦਾਂ ਲੱਗ ਰਿਹਾ ਬਈ? ਦੋ ਰਿਵਿਊ।
ਰੋਟੀਆਂ ਹੀ ਖਾ ਲਈਆਂ 6:30 ਵਜੇ ਤੇ ਹੁਣ ਸਾਨੂੰ 10 ਵਜੇ ਫੇਰ ਭੁੱਖ ਲੱਗ ਗਈ।
ਘੈਂਟ ਬਣਿਆ। ਲਓ ਜੀ, ਮੈਂ ਦੱਸਤਾ ਉਹਨਾਂ ਨੂੰ ਵੀ ਅਸੀਂ ਦੁਪਹਿਰੇ ਅੱਜ ਰੋਟੀ ਖਾ ਲਈ 6:30 ਵਜੇ। ਚਲੋ ਫਤਿਹ ਆ ਜਾਓ, ਬੈੱਡ ਤੇ ਆ ਜਾਓ ਮੇਰਾ ਬੱਚਾ। ਨਹੀਂ ਆਣਾ? ਚਲੋ ਕੋਈ ਗੱਲ ਨਹੀਂ, ਆ ਜਾਓ ਮੇਰਾ ਬੱਚਾ। ਤੁਸੀਂ ਖਾਣਾ?
ਇਹਦਾ ਪਾਸਤਾ ਹੈ।
ਤੁਸੀਂ ਖਾਣਾ? ਲਓ ਜੀ
ਲੋਕੀ ਕਹਿਣਗੇ ਬੁਟੀਕ ਇਹਨਾਂ ਦਾ ਆਪਣਾ।
ਦਮਨ, ਸਾਡੇ ਸਾਰੇ ਪਾਸੇ ਬੁਟੀਕ ਫੈਲੇ ਹੋਏ, ਇੱਧਰ ਸਰਹੰਦ ਕੀ, ਤਲਾਣੀਆਂ ਕੀ, ਕੋਈ ਅੱਧੀ ਫਰੈਂਚਾਈਜ਼ੀ ਇਹਨਾਂ ਨੂੰ ਦੇ ਦਿੱਤੀ
ਅੱਧੀ ਅੱਧੀ ਫਰੈਂਚਾਈਜ਼ੀ ਇਹਨਾਂ ਨੂੰ ਦਿੱਤੀ ਹੋਈ ਸਰਹੰਦ ਵਾਲਿਆਂ ਨੂੰ।
ਹੈ।
ਭੈਣਾਂ ਦੇ ਬੁਟੀਕ ਦੀ।
ਹਾਂ, ਫਿਟਿੰਗ ਵਾਲਾ ਹੀ ਬਣਾਵਾਂਗੀ ਮੈਂ, ਆਪਣਾ ਕਮੀਜ਼ ਪਵਾ ਕੇ ਦੇਖਣੀ ਹੈ।
ਆ ਦੇਖੋ ਦਮੂ ਆਪਣੇ ਵਾਸਤੇ ਸੂਟ ਪਸੰਦ ਕਰ ਰਹੀ ਹੈ।
ਹਾਂ, ਲੈ ਲਓ। ਨਹੀਂ, ਇਹਨੂੰ ਮੇਰਾ ਆ ਜਾਣਾ ਲਵੈਂਡਰ ਵਾਲਾ।
ਦੁਕਾਨ ਵਾਲਾ ਭਾਈ ਬਹੁਤ ਕੋਰਾ, ਨਾਲ ਦੀ ਨਾਲ ਜੋੜ ਕੇ ਸੂਟ ਵਿੱਚ ਪਾ ਦਿੰਦਾ।
ਨਾ ਟੇਲਰ ਵੀ ਬੈਠਾ ਨਾਲ।
ਤੇ ਅਮਨ ਆਪਾਂ ਕਹਿੰਦੇ ਸਾਨੂੰ ਵਰਕਰ ਚਾਹੀਦਾ, ਤੇ ਆਹ ਬੰਦਾ ਬਹੁਤ,
ਦੁਕਾਨ ਵਾਲੇ ਨੇ ਤਾਂ ਫਿਰ ਕਰਨਾ ਹੀ ਹੈ, ਬੀਬੀਆਂ ਹੇਰਾ ਫੇਰੀ ਮੇਰੇ ਨਾਲ ਕਰਦੇ।
ਹਾਂ,
ਆਹ ਬੰਦਾ ਕੱਪੜੇ ਬਹੁਤ ਸੋਹਣੇ ਤਹਿ ਲਾਂਦਾ ਏ।
ਆਹੀ ਲੈ ਲੈ ਫਿਰ।
ਨਹੀਂ, ਮੈਂ ਕੱਪੜੇ ਬਹੁਤ ਸੋਹਣੇ ਤੈਅ ਲਾਂਦਾ ਆ ਬੰਦਾ, ਤੇ ਚਲੋ ਤੁਸੀਂ ਸਾਡੇ ਨਾਲ ਭੈਣਾਂ ਦੇ ਬੁਟੀਕ ਤੇ ਸਾਨੂੰ ਲੋੜ ਆ ਬੰਦੇ ਦੀ।
ਭਾਈ ਨੂੰ ਫੜਾ ਦਮਣ।
ਮੈਨੂੰ ਸੂਟ ਫ੍ਰੀ ਮਿਲਿਆ ਕਰਨਗੇ ਤੈਨੂੰ।
ਰੋਟੀ ਪਾਣੀ ਤੁਹਾਨੂੰ ਸਾਰਾ ਕੁਝ ਟਾਈਮ ਤੇ।
ਤਨਖਾਹ ਨਹੀਂ ਦੇਣੀ, ਸੂਟ ਫ੍ਰੀ, ਰੋਟੀ ਪਾਣੀ ਸਾਰਾ ਕੁਝ ਮਿਲਿਆ ਕਰ।
ਨਹੀਂ, ਤਨਖਾਹ ਵੀ ਦਵਾਂਗੇ ਤੇ ਰੋਟੀ ਪਾਣੀ ਸਾਰਾ ਕੁਝ ਟਾਈਮ ਤੇ, ਬਸ ਸੂਟਾਂ ਦੀ ਤੈਅ ਨਹੀਂ ਟੁੱਟਣੀ ਚਾਹੀਦੀ।
ਹਾਂ, ਪ੍ਰੈਸ ਲਾ
ਠੀਕ ਹੈ।
ਠੀਕ ਹੈ ਤੈਨੂੰ?
ਲਾ ਪੈਕ ਕਰਨ।
ਸੂਟ ਭਾਵੇਂ 20,000 ਵਾਲਾ ਚੱਕ ਲਈ ਕੁੜੀ।
ਹਾਂ, ਇੱਕ ਸ਼ੈਫ ਵੀ ਚਾਹੀਦਾ ਸਾਨੂੰ
ਆ ਤੇ ਉਹਨਾਂ
ਹਾਂ, ਰੋਟੀ
ਰੋਟੀ ਬਣਾਉਣ ਲਈ।
ਛੋਟੇ ਵਾਲੀ ਲੈ ਲਓ, ਛੋਟੀ ਲਾ
ਬਣਾ ਲਈ।
ਤੁਸੀਂ ਚੱਲੋ।
ਲੈਣੀ ਆ।
ਗਗਨ, ਆ ਲੈ ਲੈ ਦਮੋ, ਆਹੋ ਲੈ ਲੈ।
ਸਹੀ ਗੱਲ ਏ। ਸਫਾਈਆਂ ਵੀ ਕਰਾਂਗੇ ਨਾਲ ਰੋਟੀ ਪਾਣੀ ਬਣਾਵਾਂਗੇ।
ਬਸ ਦਮੂ ਆ ਲੈ ਲੈ ਫਿਰ। ਹਾਂ,
ਇਹ ਕੁੜੀਆਂ ਹੀ ਵਾਲਾ ਕਲਰ
ਮੈਂ ਨਾ ਆਪਣੀ ਭੈਣ ਨੂੰ ਸੂਟ ਭੇਜਿਆ ਇਹਦੇ ਨਾਲ, ਉਹ ਲਵੈਂਡਰ ਸ਼ੇਡ ਦਾ ਸੇਮ ਸੋਹਣਾ ਲੱਗਦਾ ਸੀ।
ਤੇਰਾ ਵੀ ਦੇ ਦੇ।
ਮੇਰਾ ਵੀ ਐਸਾ ਸੇਮ ਲਵੈਂਡਰ।
ਕਿਹੜਾ? ਅੱਛਾ।
ਹਾਂ,
ਤੇ ਉਹ ਜਾਮਣੀ ਮਾਂ ਨੂੰ ਦੇ ਦਿਓ।
ਕਿਵੇਂ ਕਮਲੀਆਂ ਹੋਈਆਂ ਸੂਟਾਂ 'ਚ।
ਲੈ ਮਾਂ ਤੇਰੀ, ਲੈ ਮੈਂ ਸਾਂਭ ਕੁੰਜੀਆਂ ਕੇ ਲੈ ਮੈਂ ਸਾਂਭ ਸੂਟ।
ਸੂਟ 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 ਹੀ ਸੂਟ, ਸੂਟ ਹੀ ਸੂਟ।
ਟਰੱਕ ਚੜਾ ਲਿਆ।
ਚਲੋ ਚਲੋ, ਡੈਮੋ ਦੋ ਸੂਟ ਜੋੜ ਕੇ।
ਅਮਨ ਨੂੰ ਵਿਖਾ ਦਿਆ ਜੇ ਨਾ।
ਜੇ ਸਾਨੂੰ ਪਸੰਦ ਆਏਗੀ ਤੁਹਾਡੀ ਤੈਅ ਤੇ ਤਾਂ ਅਸੀਂ ਰੱਖਾਂਗੇ, ਨਹੀਂ ਤੇ ਕੈਂਸਲ ਕਰ ਦੇਣਾ ਕੰਮ।
ਟੈਨਸ਼ਨ ਹੀ ਨਾ ਲਓ, ਤੈਅ ਤੇ ਤੈਅ ਜਾਏਗੀ, ਐਵੇਂ ਦੀ ਕਿਉਂ ਘਬਰਾਹਟ ਕਰਦੇ ਪਏ ਤੁਸੀਂ।
ਸੂਟਾਂ ਦੀ ਤਾਂ ਗੱਲ ਹੀ ਛੱਡੋ ਆਂਟੀ।
ਦੇਖੋ
ਜੋ ਲੁਧਿਆਣੇ ਤੋਂ ਲਿਆਈ ਅਸੀਂ ਉਹ ਵੀ ਵੇਚਣੇ ਨੇ, ਕੋਈ ਪਤਾ ਨਹੀਂ ਬਦਲ ਜੇ, ਆਹ ਰੱਖ ਲਓ ਤੇ ਆਹ ਰੱਖ ਲਓ।
ਕੀ ਕੀ ਕਰਾਂ, ਕੀ ਕਰਾਂ? ਉੱਤੇ ਰੱਖਾਂ ਇੱਥੇ ਚਾ।
ਕਿੱਡੀ ਸ਼ਿੱਦਤ ਨਾਲ ਦੇਖੋ ਸੂਟ ਤੈਅ ਹੋ ਰਿਹਾ।
ਲੁਧਿਆਣੇ ਵਾਲੀ ਦੇ ਵੀ ਉਹ ਜਿਹੜਾ ਉਹਨੇ ਚਿੱਟਾ ਜਿਹਾ ਲਿਆ ਸੀ।
ਭਾਈ ਨੂੰ ਪੈਸੇ ਦੇਣੇ।
ਮੈਂ ਤੇ ਕੋਈ ਕੱਪੜਾ ਨਹੀਂ, ਮੈਂ ਤੈਅ ਲਾਉਣੀ ਆ ਬੈਗ।
ਭਾਈ ਸਾਹਿਬ
ਹੋਰ ਸਹੀ ਗੱਲ ਆ।
ਦੇਖ ਅਮਨ, ਧਿਆਨ ਨਾਲ ਦੇਖੀ ਚੰਗਾ।
ਤੇ
ਅਸੀਂ ਇਹ ਗੱਲ ਏ, ਕੱਪੜਾ ਤੈ ਮੈਂ ਸੀ ਕੇ ਵੀ ਦੇਨੀ ਆ ਨਾ, ਮੈਂ ਪ੍ਰੈਸ ਨਹੀਂ ਮਾਰਦੀ,
ਦੇਖ ਲੱਗ ਗਈ ਸੂਟ ਦੀ। ਦੇਖ, ਮਜਾਲ ਆ ਕਿਤੇ ਸੂਟ ਦੀ ਤੈਅ ਇੱਧਰ ਤੋਂ ਇੱਧਰ ਹੋਈ ਹੋਵੇ।
ਹਾਂ,
ਹੱਥ ਹੀ ਐਵੇਂ ਦੇ ਦੇ ਕੰਡਿਆਂ ਵਰਗੇ ਤੇ ਪ੍ਰੈਸ ਐ ਮਾਨੇ ਉਹ ਹੱਸਦੀ ਆਂਟੀ, ਆਂਦੀ ਤੂੰ ਤੇ ਆਂਦੀ ਪ੍ਰੈਸ, ਮੈਂ ਪ੍ਰੈਸ ਪ੍ਰੂਸ ਨਹੀਂ ਕਰਦੀ, ਹੱਥ ਹੀ ਮਾਰ ਕੇ ਦੇ ਦਿੰਨੀ ਆ।
ਬੋਲਦੀ ਅਮਨ।
ਨਹੀਂ ਨਹੀਂ, ਵੀਡੀਓ ਕਾਲ ਹੈ। ਉਹ ਵੀਡੀਓ ਕਾਲ ਕਰਨੀ, ਵੀਡੀਓ ਬਣ ਰਹੀ ਹੈ।
ਇਹਦੀ ਸਲਵਾਰ ਚ ਕਨਫਿਊਜ਼ਿੰਗ ਹੋ ਗਈ।
ਇਹਦੀ ਚੁੰਨੀ ਇਹ ਸਲਵਾਰ ਤੇ ਹੈਗੀ ਏ।
ਆਏ ਆਏ।
ਉਲਝਾ ਤਾ ਭਾਈ।
ਨਹੀਂ ਨਹੀਂ ਨਹੀਂ,
ਹਾਂ ਸੋ ਚੁੰਨੀ ਆ ਜੇ।
ਬਸ ਇਹੀ ਚੀਜ਼ ਵੇਖਣੀ ਵੀ ਬੰਦਾ ਉਲਝਦਾ ਤੇ ਨਹੀਂ ਕਿਤੇ ਉੱਥੇ ਬੁਟੀਕ 'ਚ ਚੁੰਨੀ ਔਰ ਸਲਵਾਰ।
ਆ ਸਲਵਾਰ ਇਹਦੀ ਏ। ਇਹ ਆ ਸਲਵਾਰ ਇਹਦੀ ਏ।
ਨਹੀਂ ਨਹੀਂ ਦੀਦੀ, ਉਹ ਸਲਵਾਰ ਉਹਦੀ ਪ੍ਰਿੰਟ ਸਲਵਾਰ ਏ।
ਨਹੀਂ ਨਹੀਂ, ਉਹਦੀ ਸਲਵਾਰ ਆ ਜੇ।
ਅੱਛਾ, ਪ੍ਰਿੰਟ ਆ, ਮੈਂ ਕਿਤੇ
ਹਾਂ, ਪ੍ਰਿੰਟ।
ਚਲੋ ਜੀ, ਪਾਸ ਹੈ ਬੰਦਾ,
ਆਏ।
ਇਹਦੀ ਪਲੇਨ ਏ।
ਪਾਸ ਹੈ ਬੰਦਾ। 10,000 ਸੈਲਰੀ ਦਿਆ ਕਰਾਂਗੇ, ਨਾਲ ਰੋਟੀ ਪਾਣੀ ਜੋ ਅਸੀਂ ਖਾਇਆ ਕਰਾਂਗੇ ਉਹ ਵੀ ਮਿਲਿਆ ਕਰੇਗਾ।
ਆ ਇੱਥੇ ਰੱਖ 10,000। ਇੱਕ ਮੇਰੀਆਂ ਪਾਉ 12, ਮੈਂ ਸੂਟ ਹੀ ਸੂਟ ਬਣਾ।
ਚਾਹ ਨੂੰ ਪਤਾ ਤੁਸੀਂ ਕੱਪ ਭਰ ਕੇ ਪੀਂਦੇ ਹੋ, ਉਹ ਵੀ ਟਾਈਮ ਤੇ ਪਹੁੰਚ ਜਾਇਆ ਕਰੇਗੀ।
ਨਹੀਂ ਪੀਣੀ ਥੋੜੀ ਆ, ਪਰ ਕੱਪ ਭਰ ਕੇ ਪੀਣੀ ਆ।
ਹਾਂ, ਇਹ ਸਾਨੂੰ ਸਮਝ ਜੇ ਨਹੀਂ ਲੱਗੀ।
ਹੁਣ ਇਹ ਜਿਹੜੇ ਵੀ ਰਿਸ਼ਤੇਦਾਰ ਵੇਖਣਗੇ ਵੀਡੀਓ, ਸਾਰੇ ਮੇਰੇ ਕੋਲ ਮੇਰੇ ਰਿਸ਼ਤੇਦਾਰ ਕੱਪੜੇ ਲੈਣ।
ਹਾਂ,
ਇਹ ਭਾਬੀ ਦਾ ਬੁਟੀਕ।
ਸਾਡਾ ਟਰਾਂਸਪੋਰਟ ਦਾ ਕੰਮ ਵੀ ਹੈਗਾ ਯਾਰ, ਸਾਡੇ ਟਰਾਲੇ ਵੀ ਚੱਲਦੇ ਨੇ ਵਿੱਚ ਹੀ।
ਸਹੀ ਗੱਲ ਹੈ, ਸਹੀ ਗੱਲ ਹੈ, ਸਾਰਾ ਕੁਝ।
ਉਹ ਆਪਣੇ ਕੰਮ ਲੱਗਾ ਹੋਇਆ।
ਕੋਈ ਟਰਾਲਿਆਂ 'ਚ ਬਿਜ਼ੀ ਹੈ।